ਤਸਵੀਰਾਂ ਅਬੋਹਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਰੇਲ ਗੱਡੀ ਦੇ ਹੇਠਾਂ ਆਉਣ ਕਾਰਨ ਇੱਕ ਮੋਟਰਸਾਈਕਲ ਦੇ ਪਰਖੱਚੇ ਉੱਡ ਗਏ। ਮਿਲੀ ਜਾਣਕਾਰੀ ਦੇ ਮੁਤਾਬਕ ਅਬੋਹਰ ਵਿਖੇ ਇੱਕ ਬੰਦ ਪਈ ਰੇਲਵੇ ਕ੍ਰਾਸਿੰਗ ਤੋਂ ਮੋਟਰਸਾਈਕਲ ਲੰਘਾਉਣ ਦੀ ਦੋ ਲੋਕਾਂ ਨੇ ਕੋਸ਼ਿਸ਼ ਕੀਤੀ ਤਾਂ ਇੰਨੇ ਨੂੰ ਟ੍ਰੇਨ ਆ ਗਈ। ਦੱਸ ਦਈਏ ਕਿ ਟ੍ਰੇਨ ਨੇੜੇ ਆਉਂਦੀ ਵੇਖ ਮੋਟਰਸਾਈਕਲ ਛੱਡ ਦੋਨੇ ਲੋਕ ਫਰਾਰ ਹੋ ਗਏ ਅਤੇ ਟ੍ਰੇਨ ਦੇ ਵੱਲੋਂ ਮੋਟਰਸਾਈਕਲ ਦੇ ਪਰਖੱਚੇ ਉਡਾ ਦਿੱਤੇ ਗਏ ਅਤੇ ਮੋਟਰਸਾਈਕਲ ਟ੍ਰੇਨ ਦੇ ਹੇਠਾਂ ਫਸ ਗਿਆ, ਜਿਸ ਤੋਂ ਬਾਅਦ ਟ੍ਰੇਨ ਵੀ ਕਾਫੀ ਸਮਾਂ ਰੁਕੀ ਰਹੀ। ਲਿਹਾਜ਼ਾ ਟ੍ਰੇਨ ਦੇ ਪਾਇਲਟ ਦੇ ਵੱਲੋਂ ਟ੍ਰੇਨ ਨੂੰ ਬੈਕ ਕਰ ਇਸ ਮੋਟਰਸਾਈਕਲ ਨੂੰ ਟ੍ਰੇਨ ਹੇਠੋਂ ਥੱਲੇ ਬਾਹਰ ਕੱਢਿਆ ਗਿਆ, ਜਿਸ ਤੋਂ ਬਾਅਦ ਇਸ ਦੀ ਜਾਣਕਾਰੀ ਰੇਲਵੇ ਪੁਲਿਸ ਨੂੰ ਦਿੱਤੀ ਗਈ। ਦੱਸ ਦਈਏ ਕਿ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਇੱਕ ਸ਼ਖਸ ਅਤੇ ਉਸ ਦੇ ਨਾਲ ਇੱਕ ਔਰਤ ਇਸ ਮੋਟਰਸਾਈਕਲ ਤੇ ਲਾਈਨਾਂ ਕ੍ਰਾਸ ਕਰਨ ਦੀ ਕੋਸ਼ਿਸ਼ ਕਰ ਰਹੇ ਸਨ ਤਾਂ ਇੰਨੇ ਨੂੰ ਟ੍ਰੇਨ ਆ ਗਈ ਅਤੇ ਇਹ ਦੋਨੇ ਲੋਕ ਮੋਟਰਸਾਈਕਲ ਛੱਡ ਕੇ ਉੱਥੋਂ ਭੱਜ ਗਏ ਅਤੇ ਮੋਟਰਸਾਈਕਲ ਟ੍ਰੇਨ ਦੇ ਹੇਠਾਂ ਆ ਗਿਆ, ਜਿਸ ਦੇ ਕਾਰਨ ਬੁਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਗਿਆ। ਗਨੀਮਤ ਰਹੀ ਕਿ ਇਸ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ।
ਭਾਈ ਸਾਹਿਬ, ਇਹ ਹਾਦਸਾ ਕਿੰਨੇ ਵਜੇ ਦਾ ਔਰ ਕਿਵੇਂ ਹੋਇਆ?
ਡੇਢ ਵਜੇ ਦਾ ਜੀ, ਉੱਥੇ ਚਾਹ ਬਣਾਈ ਜਾਂਦੇ ਵੇਖਿਆ।
ਅੱਛਾ ਜੀ, ਕਿਵੇਂ ਹੋਇਆ ਹਾਦਸਾ ਜੀ?
ਇਹਨਾਂ ਪਾਰ ਟਪਾਇਆ ਸੀ, ਮੋਟਰਸਾਈਕਲ ਟਪਾਉਂਦੇ ਸੀਗੇ।
ਅੱਛਾ ਜੀ।
ਉਹ ਉਹਨਾਂ ਨੂੰ ਗੱਡੀ ਆ ਗਈ, ਗੱਡੀ ਵਾਲਿਆਂ ਨੇ ਬ੍ਰੇਕ ਮਾਰੀ, ਉਹਨਾਂ ਨੂੰ ਛੱਡ ਕੇ ਭੱਜ ਗਏ।
ਤੇ ਕਿੰਨੇ ਜਣੇ ਸੀ ਅੰਦਰ ਤੇ ਜੀ?
ਮੋਟਰਸਾਈਕਲ ਇਹਦੇ ਦੋ ਜਣੇ ਸੀਗੇ, ਇੱਕ ਇੱਕ ਬੰਦਾ ਸੀ ਤੇ ਇੱਕ ਲੇਡੀਜ਼ ਸੀਗੀ।
ਕੌਣ ਕੌਣ ਸੀਗਾ ਜੀ? ਮੌਕੇ ਤੋਂ ਹੁਣ ਫਰਾਰ ਨੇ ਇਸ ਟਾਈਮ ਜੀ?
ਹਾਂ, ਫਰਾਰ ਹੋ ਗਏ ਹੁਣ ਤੇ ਉਹ।
ਹਾਦਸਾ ਕਿੰਨਾ ਕੁ ਤੁਸੀਂ ਮੌਕੇ ਅੱਖਾਂ ਨਾਲ ਵੇਖਿਆ, ਕਿੰਨਾ ਕੁ ਭਿਆਨਕ ਸੀ ਉਦੋਂ, ਕਿੰਨੀ ਕੁ ਦੇਰ ਤੱਕ
ਉਦੋਂ ਤਾਂ ਬੜੇ ਜ਼ੋਰ ਦੀ ਬ੍ਰੇਕ ਵੱਜੀ ਗੱਡੀ ਦੀ, ਅਸੀਂ ਤੇ ਚਾਹ ਬੈਠੇ ਬਣਾਈ ਜਾਂਦੇ ਸੀ ਥੱਲੇ ਚਾਹ ਬਣਾਈ।
ਗੱਡੀ ਰੁਕੀ ਰਹੀ ਹੈ?
ਹਾਂ, ਰੁਕੀ ਰਹੀ ਗੱਡੀ ਘੱਟ ਤੋਂ ਘੱਟ ਤਿੰਨ ਚਾਰ ਮਿੰਟ, ਪੰਜ।
ਅੱਛਾ, ਰੁਕੀ ਰਹੀ ਹੈ।
ਹਾਂ, ਨਹੀਂ ਨਹੀਂ, ਇੱਥੇ ਇੱਥੇ ਆ ਮੋਟਰਸਾਈਕਲ ਅੱਗੇ ਫਸ ਗਿਆ ਸੀ ਨਾ ਗੱਡੀ ਦੇ ਉੱਤੇ, ਪਰ ਖੜੀ ਰਹੀ, ਬੈਕ ਕਰਕੇ ਫਿਰ ਕੱਢਿਆ ਅੱਗੋਂ ਮੋਟਰਸਾਈਕਲ।
ਉੱਥੇ ਰੁਕੀ ਰਹੀ ਹੈ, ਮੋਟਰਸਾਈਕਲ ਸੀਟ ਦੇ ਇੱਥੇ ਰੁਕੀ ਰਹੀ ਹੈ? ਅੱਛਾ,
ਉਹ ਟਾਪਾ ਜਦ ਉੱਥੇ ਰਹਿ ਗਿਆ ਸੀ ਉਹਦਾ ਕੱਲਾ ਅਗਲਾ ਮੂੰਹ ਜਿਹਾ।
ਠੀਕ ਹੈ ਜੀ।
ਹੂੰ।